ਪਾਤੀਆਂ ਮੈਂ ਦਵਾਈਆਂ ਵੀ ਮੰਮੀ, ਦਵਾਈਆਂ ਨਹੀਂ ਸੀ ਡੈਡੀ ਦੀਆਂ, ਤੁਸੀਂ ਪਾਈਆਂ ਹੋਈਆਂ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਿਲੋਗੇ ਨਹੀਂ? ਠੀਕ ਜੇ ਤੁਸੀਂ?
ਠੀਕ ਆ ਮੈਂ।
ਭਾਜੀ ਠੀਕ ਆ?
ਸਾਰੇ ਠੀਕ ਨੇ। ਤੂੰ ਠੀਕ ਹੈ?
ਹਾਂਜੀ, ਠੀਕ।
ਹੋ ਆਈ ਗੁਰਦੁਆਰੇ?
ਹਾਂਜੀ, ਹੋ ਆਈ।
ਟੇਕ ਲਿਆ ਮੱਥਾ?
ਹੂੰ।
ਮਨਾ ਲਿਆ ਰੱਬ ਨੂੰ?
ਰੱਬ ਤੇ ਮੇਰੇ ਅਸਲੀ ਇਹੋ ਹੀ ਆ।
ਅੱਛਾ।
ਉੱਥੇ ਤੇ ਬਸ ਮੈਂ ਆਪਣੀਆਂ ਗਲਤੀਆਂ ਦੀ ਮਾਫੀ ਮੰਗਣ ਗਈ ਸੀ।
ਮੈਂ ਕਿਹਾ ਜ਼ਿਆਦਾ ਪਤਾਸੇ ਉੱਥੇ ਚੜਾਏ ਆ, ਕਿਉਂਕਿ ਮਿੱਠਾ ਪਾਇਆ ਹੀ ਨਾ, ਮਨ 'ਚ ਮਿੱਠਾ ਥੋੜਾ ਆਉਂਦਾ ਹੈ। ਪਾਈ ਫਿਰ ਪਤਾਸੇ।
ਹਾਂਜੀ।
ਕਿੰਨੀ ਆਸਾਨੀ ਨਾਲ ਕਹਿ ਲੈਂਦੇ ਨਾ ਤੁਸੀਂ ਕਿ ਹਾਂ, ਅਸੀਂ ਹੋ ਆਏ ਆ, ਰੱਬ ਨੂੰ ਮਨਾ ਆਏ ਆ। ਬਸ ਗੱਲਾਂ ਹੀ ਐ, ਜਿੰਨਾ ਮਰਜ਼ੀ ਕੜਾਹ ਬਣਾਈ ਜਾਓ ਗੱਲਾਂ ਦਾ, ਬਸ ਥੁੜਨਾ ਨਹੀਂ ਚਾਹੀਦਾ ਤੇ ਮਿੱਠਾ ਘੱਟ ਨਹੀਂ ਹੋਣਾ ਚਾਹੀਦਾ, ਹੈ ਨਾ? ਹੁਣ ਕਹੇਂਗੀ ਜ਼ਿਆਦਾ ਹੀ ਬੋਲਦੀ ਪਈ ਹੈ।
ਨਹੀਂ ਦੀਦੀ।
ਜ਼ਿਆਦਾ ਨਹੀਂ ਬੋਲਦੀ ਮੈਂ, ਸੱਚ ਬੋਲਣ ਨਹੀਂ।
ਮੈਨੂੰ ਪਤਾ ਵਾ ਦੀਦੀ, ਤੁਸੀਂ ਜੋ ਵੀ ਕਹਿੰਦੇ ਨਾ ਸੱਚ ਕਹਿੰਦੇ ਜੇ। ਮੇਰੀਆਂ ਬੜੀਆਂ ਗਲਤੀਆਂ ਵਾ ਦੀਦੀ।
ਸਿਮਰਤ, ਗਲਤੀਆਂ ਨਹੀਂ ਹੈ, ਨਿਆਣ ਮੱਤ ਵੀ ਨਹੀਂ ਹੈਗੀ, ਇਹ ਹੰਕਾਰ ਸੀ, ਇਹ ਹੰਕਾਰ ਸੀ ਸਿਮਰਤ ਕਿ ਮੁੰਡਾ ਮਿਲਿਆ ਮੈਨੂੰ, ਬੜਾ ਪਿਆਰ ਉਹਨੂੰ ਤੂੰ ਕੀਤਾ। ਇਹ ਉਹਦਾ ਕੋਈ ਨਹੀਂ ਨਾ ਹੈਗਾ ਤੇ ਕੋਈ ਹੋਣਾ ਵੀ ਨਹੀਂ ਚਾਹੀਦਾ। ਉਹ ਤੂੰ ਭੁੱਲ ਗਈ ਐ ਉਹ ਮੁੰਡਾ ਦੁਨੀਆ 'ਚ ਆਇਆ ਕਿਵੇਂ? ਉਹਦੇ ਮਾਪੇ ਤੇ ਹੋਣਗੇ ਨਾ, ਚਾਰ ਭੈਣ ਭਰਾ ਤੇ ਹੋਣਗੇ ਨਾ। ਅਪਣਾਉਂਦੀ ਉਹਨੂੰ ਕੱਲੀ ਨੂੰ, ਜ਼ਰੂਰ ਅਪਣਾਉਂਦੀ, ਪਰ ਇੱਕ ਸ਼ਰਤ ਤੇ, ਉਹ ਸ਼ਰਤ ਵਿੱਚ ਰੱਖਦੀ, ਆਪਣਾ ਪੇਕਾ ਪਰਿਵਾਰ ਵੀ ਛੱਡਦੀ। ਫੇਰ ਸਵਾਦ ਆਂਦਾ ਨਾ ਗੱਲ ਦਾ ਕਿ ਭਲਿਆ ਲੋਕਾ, ਤੇਰਾ ਮੈਂ ਕਿਸੇ ਨੂੰ ਵਰਤਨ ਨਹੀਂ ਦੇਣਾ ਈ। ਕੋਈ ਰਿਸ਼ਤਾ ਮੇਰਾ ਮੈਂ ਨਹੀਂ ਵਰਤਨ ਦਵਾਂਗੇ, ਦੋਵੇਂ ਇਕੱਲੇ ਦੁਨੀਆ 'ਚ ਚੱਲਾਂਗੇ। ਕੱਲ ਨੂੰ ਬਾਲ ਬੱਚੇ ਆਣਗੇ ਨਾ, ਉਹਨਾਂ ਨੂੰ ਵੀ ਇਕੱਲਿਆਂ ਕਰ ਦਾਂਗੇ, ਕਿਉਂਕਿ ਇਕੱਲਿਆਂ ਰਹਿਣ ਦਾ ਸਵਾਦ ਬੜਾ ਹੈਗਾ ਨਾ, ਮਜ਼ਾ ਹੀ ਬੜਾ। ਨਾ ਕੋਈ ਰੋਕ, ਨਾ ਕੋਈ ਟੋਕ, ਨਾ ਕੋਈ ਅਕਲ ਦੇਣ ਵਾਲਾ, ਨਾ ਦੁਨੀਆਦਾਰੀ ਕੋਈ ਸਮਝਾਉਣ ਵਾਲਾ। ਤੁਸੀਂ ਪਤਾ ਕੀ ਸਮਝਦੀਆਂ ਜੇ ਅੱਜ ਕੱਲ ਦੀਆਂ ਨੂੰਹਾਂ, ਖੋਰੇ ਮੇਰੇ ਵਰਗੀਆਂ ਵੀ ਕਈ, ਕੱਲਿਆਂ ਰਹਿ ਲਾਂਗੇ, ਜ਼ਿੰਦਗੀ ਸਮਝ ਲਾਂਗੇ। ਉਹ ਸੱਸ ਸਹੁਰਾ ਘਰ ਚ ਹੋਣਾ ਬਹੁਤ ਜ਼ਰੂਰੀ ਹੈ, ਕਰਮਾਂ ਵਾਲੇ ਕਹਾਉਂਦੇ ਉਹ। ਪਤਾ ਉਹਨਾਂ ਦੀ ਨਿੱਕੀ ਨਿੱਕੀ ਰੋਕ ਟੋਕ, ਉਹਨਾਂ ਦਾ ਸਮਝਾਣਾ, ਉਹਨਾਂ ਦਾ ਜ਼ਿੰਦਗੀ ਦਾ ਤਜਰਬਾ ਬੋਲਦਾ ਹਮੇਸ਼ਾ ਹਮੇਸ਼ਾ। ਮੰਨਦੀ ਆ ਕਿਤੇ ਕਿਤੇ ਗੱਲਾਂ ਗਲਤ ਵੀ ਬੋਲੀਆਂ ਜਾਂਦੀਆਂ ਨੇ, ਕਿਤੇ ਜ਼ਿਆਦਾ ਹੁਕਮ ਵੀ ਸੁਣਾਇਆ ਜਾਂਦਾ ਹੈ, ਐਗਰੀ।
ਪਰ ਹਮੇਸ਼ਾ ਨਾ ਇੱਕ ਸੀਖ ਦੇ ਕੇ ਜਾਂਦੇ ਨੇ। ਤੁਹਾਨੂੰ ਦੁਨੀਆਦਾਰੀ 'ਚ ਵਰਤਣਾ ਸਿਖਾ ਦੇਣਗੇ, ਤੁਹਾਨੂੰ ਦੁਨੀਆਦਾਰੀ 'ਚ ਤੁਰਨਾ ਫਿਰਨਾ, ਕਿਹਦੇ ਨਾਲ ਬਹਿਣਾ ਖਲੋਣਾ, ਕਿੱਥੇ ਆਣਾ ਚਾਹੀਦਾ, ਕਿੱਥੇ ਨਹੀਂ ਜਾਣਾ ਆਣਾ ਚਾਹੀਦਾ, ਕਿੰਨਾ ਕਿਸੇ ਨਾਲ ਵਰਤੋ ਤੇ ਕਿੰਨਾ ਕਿਸੇ ਤੋਂ ਪਰੇ ਰਹੋ, ਉਹ ਤੁਹਾਨੂੰ ਤੁਹਾਡੇ ਵੱਡੇ ਹੀ ਸਿਖਾਣਗੇ। ਜਾਂ ਤਾਂ ਜੰਮਦਿਆਂ ਹੀ ਤੁਸੀਂ ਆਪਣੇ ਹੀ ਆਪ ਜ਼ਿੰਦਗੀ ਜਿੰਦੇ ਸਕੂਲਾਂ ਕਾਲਜਾਂ 'ਚ ਜਾਂਦੇ ਨਾ, ਕਿਤਾਬਾਂ ਹੀ ਆ, ਪੜ੍ਹ ਲੈਂਦੇ ਘਰ ਬਹਿ ਕੇ। ਕਿਤਾਬਾਂ ਪੜ੍ਹਾਉਣ ਵਾਲਾ ਵੀ ਕੋਈ ਹੋਣਾ ਚਾਹੀਦਾ ਹੈ। ਐਸੇ ਤਰ੍ਹਾਂ ਨਾ ਜ਼ਿੰਦਗੀ ਦੀ ਵੀ ਸੀਖ ਦੇਣ ਵਾਲੇ ਨਾ ਘਰ ਵਿੱਚ ਹੋਣੇ ਚਾਹੀਦੇ ਵੱਡੇ। ਮਾੜੇ ਜ਼ਰੂਰ ਲੱਗਦੇ ਨੇ, ਹਾਏ ਤਿਆਰ ਹੋਣ ਲੱਗੀ ਟੋਕ ਪੈ ਗਈ, ਹੁਣ ਏਦਾਂ ਦਾ ਕੱਪੜਾ ਪਾਇਆ ਬੋਲਣ ਲੱਗ ਪਈ। ਆਹੋ, ਇਹਨੂੰ ਤਾਂ ਸਬਜ਼ੀ ਸਾਡੀ ਸਵਾਦ ਨਹੀਂ ਲੱਗਣੀ, ਇਹਨੇ ਕੰਮ ਕੀਤੇ ਸੀ, ਸਾਡੇ ਕੰਮ ਇਹਨੂੰ ਪਸੰਦ ਨਹੀਂ ਆਉਂਦੇ। ਪਰ ਉਹਦੇ 'ਚ ਤੁਹਾਨੂੰ ਉਹਨੇ ਅਕਲ ਦਿੱਤੀ ਹੋਏਗੀ। ਕਈਆਂ ਚੀਜ਼ਾਂ ਨੂੰ ਤੈਨੂੰ ਕੱਲਿਆਂ ਬਹਿ ਕੇ ਸੋਚਿਆ ਹੋਏਗਾ, ਤੈਨੂੰ ਬੜਾ ਕੁਝ ਚੰਗਾ ਵੀ ਲੱਗਾ ਹੋਏਗਾ ਕਿ ਕਾਸ਼ ਮੰਮੀ ਨੇ ਮੈਨੂੰ ਇਹ ਸਮਝਾਇਆ ਨਾ ਹੁੰਦਾ ਤੇ ਅੱਜ ਮੈਂ ਏਦਾਂ ਨਾ ਕਰਦੀ। ਕਾਸ਼ ਵਰਡ ਤੇਰੇ ਅੰਦਰ ਆਇਆ ਹੋਣਾ, ਬੜੀਆਂ ਚੀਜ਼ਾਂ ਤੂੰ ਸਿੱਖ ਗਈ ਹੋਏਂਗੀ, ਮੇਰੀਆਂ ਗੱਲਾਂ ਵੀ ਚੁੱਭਦੀਆਂ ਹੋਣਗੀਆਂ। ਮੈਂ ਤੈਨੂੰ ਇੱਕ ਗੱਲ ਦੱਸਾਂ, ਸਾਡੀਆਂ ਚਾਰ ਕੋਠੀਆਂ ਐ, ਹੈਗੀ ਕੋਈ ਆਪਣੀ ਨਹੀਂ। ਖੌਰੇ ਕਿਹੜੇ ਵੇਲੇ ਫੂਕ ਨਿਕਲ ਜਾਣੀ ਤੇ ਚਲੇ ਜਾਣਾ, ਸਭ ਕੁਝ ਇੱਥੇ ਰਹਿ ਜਾਣਾ। ਪਰ ਦੁਨੀਆ 'ਚ ਜੀਣ ਵਾਸਤੇ ਰੱਬ ਨੇ ਦਿੱਤੇ ਨੇ, ਛੋਟੇ ਛੋਟੇ ਡੱਬੇ ਜਿਹੇ ਦਿੱਤੇ ਨੇ ਰਹਿਣ ਵਾਸਤੇ ਸਾਨੂੰ। ਉਹ ਡੱਬਿਆਂ 'ਚ ਚਾਰ ਡੱਬੇ ਹੈਗੇ ਨੇ। ਇੱਕ ਡੱਬਾ ਜਿਹੜਾ ਮੰਮੀ ਉਹਨਾਂ ਵਾਸਤੇ ਤਿਆਰ ਕਰਾਉਣੇ ਸੀ। ਮੇਰੀ ਵੱਡੀ ਜਠਾਣੀ, ਉਸ ਤੋਂ ਛੋਟੀ ਜਠਾਣੀ, ਦੋਨੋਂ ਪਤਾ ਕੀ ਕਹਿੰਦੇ, ਜੇ ਜਿਹਦਾ ਮਨ ਕਰੇ ਆਪਣਾ ਵੱਖਰਾ ਵੱਖਰਾ ਰਹਿ ਲਓ। ਮੈਂ ਕਿਹਾ ਮੈਂ ਕਦੀ ਨਹੀਂ ਜੇ ਰਹਿਣਾ, ਮੈਨੂੰ ਇੱਥੇ ਦਿਓ ਜਗ੍ਹਾ, ਤੁਹਾਡੇ ਵਿੱਚ ਹੀ ਰਹਿਣਾ ਜੇ। ਕੱਲਿਆਂ ਮੈਂ ਕੀ ਕਰਾਂਗੀ ਜੀ ਕੇ? ਕਦੀ ਮੈਨੂੰ ਵੀ ਉਹ ਰੋਕ ਟੋਕ ਕਰਦੇ ਨੇ, ਕੰਜੂ ਏਦਾਂ ਦਾ ਨਾ ਲਾ ਪਾ, ਏਦਾਂ ਦਾ ਨਾ ਕਰ, ਜਾਂ ਇਹ ਚੀਜ਼ ਨਾ ਖਾ। ਕਾਰਨ ਹੁੰਦਾ ਇੱਕ ਕਾਰਨ। ਕੱਲ ਨੂੰ ਬਾਲ ਬੱਚਿਆਂ ਵਾਲੀ ਹੋਣਾ ਹੈ। ਮੇਰੀਆਂ ਗੱਲਾਂ ਕੌੜੀਆਂ ਲੱਗਦੀਆਂ ਹੋਣਗੀਆਂ, ਪਰ ਕਦੀ ਜਾ ਕੇ ਤੈਨੂੰ ਬਹੁਤ ਚੰਗੀਆਂ ਲੱਗਣਗੀਆਂ। ਜਦੋਂ ਕੋਲ ਨਹੀਂ ਨਾ ਰਹਿੰਦੇ ਰਿਸ਼ਤੇ, ਉਦੋਂ ਪਤਾ ਲੱਗਦਾ ਹੈ। ਤੈਨੂੰ ਨਹੀਂ ਪਤਾ, ਮੈਂ ਵੇਖਿਆ ਆਪਣੀ ਅੱਖਾਂ ਨਾਲ ਆਪਣੀ ਮਾਂ ਨੂੰ ਰੋਂਦਿਆਂ। ਰੋਜ਼ ਰੋਂਦੀ ਸੀ ਰਾਤੀ ਉੱਠ ਕੇ, ਸੋਣਾ ਨਹੀਂ ਉਹਨੇ। ਮੇਰਾ ਸੇਵਕ ਕਿੱਥੇ ਹੈਗਾ? ਮੇਰੇ ਸੇਵਕ ਨੂੰ ਬੁਲਾ ਦੇ ਅੰਜੂ। ਕਿਉਂ ਬੁਲਾਵਾਂ ਮੈਂ? ਜਿਹਨੂੰ ਮਾਂ ਦੀ ਨਹੀਂ ਲੋੜ, ਉਹ ਮਾਂ ਨੂੰ ਮੈਂ ਪੁੱਤ ਕਿਉਂ ਜ਼ਬਰਦਸਤੀ ਮਿਲਵਾਵਾਂ? ਤੂੰ ਤੇ ਔਰਤ ਹੈਗੀ ਸੀ ਨਾ, ਔਰਤ ਹੀ ਹੈ ਨਾ, ਤੇਰੇ ਅੰਦਰ ਦਰਦ ਨਹੀਂ ਆਇਆ? ਤੈਨੂੰ ਜਰਾ ਹੀ ਨਹੀਂ ਤਕਲੀਫ ਨਹੀਂ ਹੋਈ ਕਿ ਮਨਾ ਮੈਂ ਵੀ ਕਿਸੇ ਦਿਨ ਮਾਂ ਬਣਨਾ, ਮੈਂ ਕੋਈ ਮੇਰੀ ਔਲਾਦ ਮੇਰੇ ਤੋਂ ਪਰੇ ਕਰੇਗਾ, ਮੈਂ ਤਾਂ ਪਲ 'ਚ ਹੀ ਮਰ ਜਾਂਗੀ। ਮੈਂ ਕਿਉਂ ਕਿਸੇ ਦੀ ਔਲਾਦ ਨੂੰ ਪਰੇ ਕਰਦੀ ਪਈ ਆ? ਤੈਨੂੰ ਜਰਾ ਜਿਹਾ ਨਾ ਭੋਰਾ ਜਿਹਾ ਡਰ ਨਹੀਂ ਲੱਗਾ?
ਮੇਰੀ ਮਾਂ ਨੇ ਕੋਈ ਕਸੂਰ ਥੋੜੀ ਕੀਤਾ ਸੀ ਆਪਣਾ ਪੁੱਤ ਤੈਨੂੰ ਦੇ ਕੇ।
ਉਹਨਾਂ ਦਾ ਕੋਈ ਕਸੂਰ ਨਹੀਂ, ਕਸੂਰ ਸਾਰਾ ਮੇਰਾ ਹੀ। ਮੇਰੀ ਅੱਖਾਂ ਤੇ ਪੱਟੀ ਬੰਨੀ ਸੀ। ਜੋ ਚੀਜ਼ਾਂ ਮੈਂ ਆਪਣੇ ਮਨ 'ਚ ਧਾਰ ਕੇ ਬੈਠੀ ਸੀ, ਮੈਂ ਇਕੱਲੀ ਰਹਿਣਾ ਵਾ, ਮੇਰੇ ਨਾਲ ਕੋਈ ਨਾ ਰਵੇ। ਪਰ ਜਿੰਨੇ ਦਿਨ ਵੀ ਤੁਸੀਂ ਰਹੇ ਨਾ, ਹੁਣ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਦੀਦੀ, ਮੈਂ ਨਹੀਂ ਇਕੱਲੀ ਰਹਿ ਸਕਦੀ ਉਹਨਾਂ ਤੋਂ ਬਗੈਰ।
ਮੈਂ ਵੇਖ ਗਲਤੀ ਨਾ ਸਮਝ, ਗਲਤੀ ਨਾ ਕਹਿ। ਗਲਤੀਆਂ ਹਮੇਸ਼ਾ ਮਾਫੀ ਲਈ ਤਿਆਰ ਕੀਤੀਆਂ ਜਾਂਦੀਆਂ। ਇਨਸਾਨ ਜਦੋਂ ਕਹਿੰਦਾ ਨਾ ਸਾਨੂੰ ਮਾਫ ਕਰੋ, ਸਮਝੋ ਉਹਨੇ ਦੂਜੀ ਗਲਤੀ ਲਈ ਤਿਆਰ ਹੋ ਗਿਆ। ਇਹ ਅੰਦਰੋਂ ਆਪਣੀ ਗਲਤੀ ਨੂੰ ਫੀਲ ਕਰ, ਅੰਦਰੋਂ ਮਾਫੀ ਮੰਗ। ਸਾਹਮਣੇ ਵਾਲੇ ਕੋਲੋਂ ਮਾਫੀ ਮੰਗਣਾ ਕੋਈ ਮਤਲਬ ਨਹੀਂ।
ਹਾਂਜੀ।
ਤੂੰ ਚੱਲ ਕੇ ਆਈ ਹੈ ਨਾ, ਤੇਰਾ welcome ਹੈ।
ਹੂੰ।
ਤੂੰ ਅੰਦਰੋਂ ਤੁਰੀ ਆ, ਇਹ ਤੇਰਾ ਅੰਦਰ ਦਾ ਮਨ ਜਾਣਦਾ ਜਾਂ ਰੱਬ ਜਾਣਦਾ, ਤੇਰਾ ਜਾਣਦਾ, ਸਾਡਾ ਰੱਬ ਜਾਣਦਾ। ਮੈਨੂੰ ਨਹੀਂ ਪਤਾ ਕਿ ਇਹਦੇ ਅੰਦਰ ਥੋੜੀ ਵੜੇ ਹੋਏ ਆ, ਕੀ ਮਜਬੂਰੀ ਤੇਰੀ, ਕੀ ਨਹੀਂ ਮਜਬੂਰੀ। ਪਰ ਮੇਰੀ ਮਾਂ ਨੂੰ ਹੁਣ ਨਾ ਦੁੱਖ ਨਾ ਦੇਈਂ ਕੋਈ ਵੀ। ਮੈਂ ਵੇਖ ਨਹੀਂ ਹੋ ਪਾਣਾ ਹੁਣ, ਮੈਂ ਨਹੀਂ ਵੇਖ ਪਾਣਾ ਹੀ।
ਨਹੀਂ, ਨਹੀਂ ਦੀਦੀ, ਤੁਹਾਡੀ ਨਹੀਂ, ਹੁਣ ਮੇਰੀ ਵੀ ਮਾਂ ਵਾ। ਮੈਂ ਉਹਨਾਂ ਨੂੰ ਰੱਖੂੰਗੀ ਉਦਾਂ ਹੀ ਜਿੱਦਾਂ ਮੈਂ ਆਪਣੇ ਮਾਂ ਪਿਓ ਨੂੰ ਰੱਖਦੀ ਰਹੀ ਹਾਂ। ਮੈਂ ਉਹਨਾਂ ਨੂੰ ਨਾ ਰੱਖੂੰਗੀ ਦੀਦੀ, ਤੁਸੀਂ ਕਿਸੇ ਵੀ ਚੀਜ਼ ਦਾ।
ਵੇਖ ਲੈ ਜੋਤੀ, ਜਦੋਂ ਆਈ ਸੀ ਨਾ, ਨਨਾਣ ਨੂੰ ਮਿਲਣ ਤੋਂ ਡਰਨ ਡਈ ਸੀ, ਇੰਜ ਰੰਗ ਉੱਡਿਆ ਸੀ। ਲੱਗਦਾ ਹੁਣ ਨਨਾਣ ਨਾਲ ਸੁਲਾਹ ਹੋ ਗਈ, ਚਿਹਰੇ ਤੇ ਖੁਸ਼ਹਾਲੀ ਆ ਗਈ ਹੈ।
ਹਾਂਜੀ ਮੰਮੀ।
ਚੱਲ
ਮੰਨ ਗਈ ਨਨਾਣ ਫਿਰ, ਹੈਂ?
ਹਾਂਜੀ, ਮੰਨ ਗਏ।
ਕਿਹਾ ਤਾਂ ਨਹੀਂ ਕੁਛ?
ਕਿਹਾ ਤੇ ਹੈਗਾ ਸੀ, ਪਰ ਗਲਤੀ ਕਰਕੇ ਕਿਹਾ ਸੀ। ਜੋ ਕੁਝ ਵੀ ਹੋਇਆ ਵਾ, ਇਹ ਤੇ ਜਿੰਨਾ ਕੁਝ ਵੀ ਉਹਨਾਂ ਨੇ ਕਹਿਣਾ ਉਹ ਵੀ ਥੋੜਾ ਹੀ।
ਚਲੋ ਕੋਈ ਗੱਲ ਨਹੀਂ, ਸਗੋਂ ਗਿਲੇ ਸ਼ਿਕਵੇ ਖਤਮ ਹੋ ਗਏ, ਹੈ ਨਾ?
ਹਾਂ, ਇਹ ਤੇ ਗੱਲ ਹੈ ਕਿ ਜੋ ਵੀ ਉਹਨਾਂ ਨੇ ਮਨ 'ਚ ਭਰੀ ਪੀਤੀ ਸੀ ਉਹਨਾਂ ਨੇ ਕਹਿ ਦਿੱਤਾ ਤੇ ਅੱਗੇ ਜਾ ਕੇ ਨਾ ਕੋਈ ਮੁਸ਼ਕਿਲ ਨਹੀਂ ਹੋਊਗੀ।
ਹਾਂ ਚਲੋ। ਹਾਂ, ਪਰ ਨਾ ਹੁਣ ਤੁਸੀਂ ਧਿਆਨ ਰੱਖਣਾ ਹੈ ਕਿ ਮਾਂ ਪਿਓ ਨੂੰ ਕੋਈ ਦੁੱਖ ਤਕਲੀਫ ਨਾ ਆਉਣ ਦਿਆ ਜੇ, ਜਿਹਦੇ ਤੋਂ ਤੁਹਾਨੂੰ ਫੇਰ ਕੋਈ ਗੱਲ ਸੁਣਨੀ ਪਵੇ।
ਕਦੀ ਵੀ ਨਹੀਂ। ਮੈਂ ਮੰਮੀ ਆਪਣੀ ਨੂੰ ਨਾ ਤੇ ਪਾਪਾ ਨੂੰ ਐ ਸੰਭਾਲ ਕੇ ਰੱਖੂੰਗੀ।
ਸ਼ਾਬਾਸ਼।
ਹਾਂ, ਆਹ ਹੋਈ ਨਾ ਗੱਲ।
ਸਿਮਰਤ, ਮੇਰੀ ਗੱਲ ਸੁਣ।
ਹਾਂਜੀ।
ਦੀਦੀ ਤੇਰੇ ਨਾਲ ਚੰਗੀ ਤਰ੍ਹਾਂ ਪੇਸ਼ ਆਉਂਦੇ ਸੀ ਨਾ? ਸੁਭਾਅ ਠੀਕ ਹੀ ਨਾ? ਕੋਈ ਗੁੱਸੇ ਨਾਲ ਤੇ ਨਹੀਂ ਨਾ ਬੋਲਣ ਦੇ?
ਹੂੰ। ਕੋਈ ਗੱਲ ਨਹੀਂ, ਜਿੰਨਾ ਗੁੱਸਾ ਮੇਰੇ ਤੇ ਕੱਢਿਆ ਨਾ ਉਹ ਤੋਂ ਦੁੱਗਣਾ ਤੁਹਾਡੇ ਤੇ ਕੱਢਣਾ ਚਾਹੀਦਾ ਵੈਸੇ ਉਹਨਾਂ ਨੂੰ। ਨਾਲੇ ਸਵੇਰ ਵਾਲੀ ਗੱਲ ਤੋਂ ਤੁਹਾਨੂੰ ਪਤਾ ਮੈਂ ਸਜਾਵਟ ਕਰਨ ਨਹੀਂ ਤੁਹਾਡੇ ਆਉਣ ਤੋਂ ਪਹਿਲਾਂ ਦੀ, ਠੀਕ ਹੈ? ਤੇ ਮੈਨੂੰ ਆਂਦੇ ਇੰਨੀ ਕਰਨ ਦੀ ਕੀ ਲੋੜ ਆ, ਰਹਿਣ ਦੇ, ਜਦੋਂ ਆਉਣਗੇ ਉਦੋਂ ਵੇਖੀ ਜਾਊਗੀ। ਇਹ ਵੀ ਗੱਲ ਹੁਣ ਮੈਂ ਦੀਦੀ ਨੂੰ ਦੱਸਣੀ ਆ ਤੇ ਆਪੇ ਤੁਹਾਨੂੰ ਝਿੜਕਾਂ ਪਾਉਣੀਆਂ ਵਾ।
ਲੈ ਯਾਰ, ਮੇਰੀ ਗੱਲ ਸੁਣ, ਤੂੰ ਤੇ ਆ ਚੀਜ਼ ਦਾ ਫਾਇਦਾ ਚੁੱਕਣ ਡਈ ਆ ਪੂਰਾ ਪੂਰਾ।
ਹੂੰ।
ਬਲੈਕਮੇਲ ਕਰਨ ਡਈ ਹੁਣ ਤੂੰ ਮੈਨੂੰ।
ਮੈਂ ਤੁਹਾਨੂੰ ਬੋਲ ਨਹੀਂ ਸਕਦੀ, ਹੁਣ ਉਹ ਤੁਹਾਨੂੰ ਬੋਲਣਗੇ।
ਕੀ ਗੱਲ ਹੈ, ਤੇਰੇ ਪੈਰਾਂ ਨੂੰ ਮਹਿੰਦੀ ਲੱਗੀ ਸੀ? ਆ ਜਾਂਦਾ ਅੰਦਰ ਤੱਕ ਤੂੰ ਵੀ। ਮੋਟੀ ਨੂੰ ਗਾਂਹ ਲਾ ਕੇ ਤੋਰ ਦੇਣਾ ਮੈਂ, ਪਹਿਲਾਂ ਵੀ ਤੇ ਹੁਣ ਵੀ।
ਨਹੀਂ, ਮੈਂ ਅੰਦਰ ਚੱਲਿਆ ਸੀ ਤੇ ਮੰਮੀ ਆਂਦੇ ਫਿਰ ਇੱਧਰ ਆ ਕੇ ਬਹਿ ਜਾ ਤੁਸੀਂ, ਤੇ ਮੈਂ ਬਹਿ ਗਿਆ।
ਅੱਛਾ, ਅੱਖਾਂ ਮਿਲਾਉਣ ਲੱਗੇ ਕੁਝ ਹੁੰਦਾ ਹੈ? ਅੱਖ ਮਿਲਾ ਕੇ ਗੱਲ ਕਰ ਲੈ। ਨਾਲ ਤੂੰ ਕੀ ਸੋਚਿਆ? ਆਏਗਾ, ਵੋਟੀ ਨਾਲ ਗੱਲਬਾਤ ਕਰੇਗਾ, ਭਾਈ ਉਹਨਾਂ ਨਾਲ ਲਿਆਏਗਾ ਤੇ ਲੈ ਜਾਏਗਾ ਮੰਮੀ ਉਹਨਾਂ ਨੂੰ।
ਹੈਂ?
ਤੇ ਦੀਦੀ, ਮੇਰੀ ਗੱਲ ਸੁਣੋ, ਮੈਂ ਕੋਈ ਗਲਤ ਥੋੜ੍ਹਾ ਕਰਨ ਡਿਆ ਹੁਣ। ਮੈਂ ਮੰਮੀ ਡੈਡੀ ਨੂੰ ਆਪਣੇ ਘਰ ਹੀ ਖੜਨ ਡਿਆ।
ਪਹਿਲਾਂ ਗਲਤ ਕੀਤਾ ਸੀ?
ਮੈਂ ਮੰਨਦਾ ਪਹਿਲਾਂ ਗਲਤ ਕੀਤਾ।
ਕਿਉਂ ਕੀਤਾ ਸੀ? ਕੀ ਸੋਚ ਕੇ ਕੀਤਾ ਸੀ? ਜੇ ਉਸ ਦਿਨ ਕੋਈ ਗੱਲਬਾਤ ਹੋ ਜਾਂਦੀ, ਇਹਨਾਂ ਨਾਲ ਘਰੋਂ ਗਿਆ, ਕਿੱਥੋਂ ਲੈਣੇ ਸੀ ਮਾਪੇ ਜਿਹੜੇ ਅੱਜ ਲੈਣ ਆ ਗਿਆ ਮੈਂ? ਦੱਸੀ ਜਰਾ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਮੇਰੇ ਨਾਲ ਸੇਵਕ। ਮੈਂ ਤਾਂ ਲੁੱਕ ਕੇ ਅੰਦਰ ਬਾਹਰ ਗੱਲ ਨਹੀਂ ਕਰਦੀ ਵੀ, ਮੈਂ ਤਾਂ ਸਾਰਿਆਂ 'ਚ ਕਰਨੀ। ਇਹ ਜਿਹੜਾ ਦਿਨ ਅੱਜ ਤੂੰ ਉਡੀਕਣ ਆ, ਘਰ ਲੈ ਕੇ ਜਾਣ ਨੂੰ ਤਿਆਰੀਆਂ ਕਰਨ ਆ ਮੈਂ, ਇਹ ਦਿਨ ਕਿੱਥੋਂ ਲੈਣਾ ਸੀ ਉਸ ਦਿਨ? ਜੇ ਉਸ ਦਿਨ ਮੈਨੂੰ ਵੀ ਨਾ ਮਿਲਦੇ ਜਾਂ ਕੋਈ ਇਹਨਾਂ ਨਾਲ ਅਬੀ ਨਬੀ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ? ਦੇ ਨਾ ਜਵਾਬ ਤੇ ਦੇ, ਉਂਝ ਤਾਂ ਬੜਾ ਬੋਲਦਾ ਹੈ। ਚੱਲ ਛੱਡ ਪਰੇ।
ਨਹੀਂ ਹੈਗਾ ਕੋਈ ਦੋਸਤ।
ਆਪਣੇ ਦੋਸਤ ਸਾਗਰ ਨਾਲ ਜਾਂ ਕਹਿ ਲਾ ਆਪਣੇ ਜੀਜੇ ਨਾਲ ਉਦਾਂ ਦੀ ਗੱਲਬਾਤ ਕੀਤੀ ਹੋ? ਇੱਕ ਵਾਰੀ ਵੀ ਮਿਲਣ ਲਈ ਕਿਹਾ ਹੀ ਕਿ ਮੈਂ ਮਿਲ ਆਵਾਂ? ਤੇਰਾ ਬਿਨਾਂ ਲੋਸ ਤੋਂ ਪੈਸੇ ਉਹਨਾਂ ਨੇ ਤੇਰੇ ਅਕਾਊਂਟ 'ਚ ਪਾਤੇ, ਤੂੰ ਇੱਕ ਵਾਰੀ ਵੀ ਜਾਣਾ ਜ਼ਰੂਰੀ ਸਮਝਿਆ? ਯਾਰ, ਤੂੰ ਮਤਲਬ ਹਮੇਸ਼ਾ ਦੂਸਰੇ ਦੇ ਮੋਢੇ ਤੇ ਬੰਦੂਕ ਕਿਉਂ ਧਰ ਕੇ ਤੁਰਦਾ ਮੈਂ? ਕਦੀ ਆਪਣੇ ਭਾਜੀ ਉਹਨਾਂ ਨੂੰ ਲੈ ਆ, ਕਦੀ ਜਨਾਨੀ ਨਾਲ ਆ ਗਈ, ਕਦੀ ਸੱਸ ਆ ਗਈ। ਕੱਲਾ ਵੀ ਮੈਦਾਨ 'ਚ ਉਤਰਨਾ, ਜਿਹੜੇ ਮੈਦਾਨ 'ਚ ਉਤਰ ਕੇ ਮਾਂ ਨੂੰ ਚਾਰ ਗੱਲਾਂ ਕਰਕੇ ਗਿਆ ਸੀ, ਉਹਨੂੰ ਮਜਬੂਰ ਕੀਤਾ ਸੀ ਘਰੋਂ ਨਿਕਲਣ ਵਾਸਤੇ। ਮੰਮੀ, ਮੇਰੇ ਵੱਲ ਏਦਾਂ ਨਾ ਵੇਖੋ, ਮੈਨੂੰ ਗੱਲ ਕਰ ਲੈਣ ਦਿਓ।
ਚੱਲ ਅੰਜੂ, ਪਿਛਲੀਆਂ ਗੱਲਾਂ ਨਾ ਛੇੜ ਹੁਣ।
ਮੰਮੀ, ਪਿਛਲਾ ਕੀ ਤੇ ਅਗਲਾ ਕੀ, ਹਰ ਚੀਜ਼ ਕਿਸੇ ਨਾ ਕਿਸੇ ਨਾਲ ਜੁੜੀ ਹੁੰਦੀ ਹੈ। ਮੈਨੂੰ ਵੀ ਤਾਂ ਜਵਾਬ ਚਾਹੀਦਾ ਨਾ। ਮੈਂ ਮਾਪੇ ਇਹ ਆਇਆ ਜੀ, ਦਿਲ ਕੀਤਾ ਘਰੋਂ ਕੱਢਤਾ, ਦਿਲ ਕੀਤਾ ਗੱਲ ਆ ਕੇ ਲੈ ਗਏ। ਆ ਖੇਡ ਖਿਡੌਣੇ ਥੋੜੀ ਹੈ ਕਿ 4 ਦਿਨ ਤੂੰ ਰੱਖ ਲੈ ਤੇ 4 ਦਿਨ ਮੈਂ ਰੱਖਾਂਗਾ।
ਅੰਜੂ, ਸਮਾਂ ਹੁੰਦਾ ਬਾਊ, ਲੰਘ ਗਿਆ। ਚਲੋ।
ਦੀਦੀ, ਜਿਹੜੀਆਂ ਗਲਤੀਆਂ ਪਹਿਲਾਂ ਹੋ ਗਈਆਂ, ਹੁਣ ਅੱਗੇ ਨਹੀਂ ਹੁੰਦੀਆਂ। ਜੇ ਉਦੋਂ ਅਕਲ ਤੇ ਪਰਦਾ ਪਿਆ ਸੀ ਤੇ ਇਹਦਾ ਮਤਲਬ ਇਹ ਥੋੜਾ ਕਿ ਤੁਸੀਂ ਮੈਨੂੰ ਏਦਾਂ ਬੋਲੋਗੇ।
ਮੈਂ ਬੋਲਾਂਗੀ, ਮੈਂ ਅੱਜ ਵੀ ਬੋਲਾਂਗੀ, ਮੈਂ ਕੱਲ ਵੀ ਬੋਲਦੀ ਸੀ, ਮੈਂ ਕੱਲ ਵੀ ਬੋਲਾਂਗੀ। ਇਹ ਨਾ ਸੋਚੀ ਮੈਂ ਬੋਲਾਂਗੀ ਨਹੀਂ।
ਪਰ ਮੈਂ ਕੋਈ ਗਲਤ ਥੋੜਾ ਕਰਨ ਆਇਆ ਇੱਥੇ, ਮਾਂ ਪਿਓ ਨੂੰ ਲੈ ਕੇ ਜਾਣਾ।
ਕਿਉਂ ਲੈਣ ਆਇਆ? ਮੈਂ ਇਹੀ ਤਾਂ ਪੁੱਛਣ ਡਈ ਹੈ, ਮੈਨੂੰ ਕਾਰਨ ਤਾਂ ਦੇ ਲੈ ਕੇ ਜਾਣ ਦਾ। ਕੀ ਸੋਚ ਕੇ ਲੈਣ ਆਇਆ ਮੈਂ? ਕੋਈ ਕਾਰਨ ਤਾਂ ਹੋਏਗਾ ਮਾਪਿਆਂ ਨੂੰ ਲੈ ਕੇ ਜਾਣ ਦਾ।
ਮਾਪਿਆਂ ਨੂੰ ਲੈ ਕੇ ਜਾਣ ਦਾ ਕਾਰਨ, ਮਾਂ ਪਿਓ ਦੇ ਬਿਨਾਂ ਘਰ ਐ ਸੁੰਨਾ ਪਿਆ, ਨਾ ਮੈਨੂੰ ਕੋਈ ਪਿਆਰ ਕਰਨ ਵਾਲਾ, ਇਕੱਲਾ ਹੀ ਹੈਗਾ ਮੈਂ ਉੱਥੇ, ਕੀ ਕਰੂੰਗਾ ਮੈਂ ਦੱਸੋ?
ਤੇ ਮਹੀਨਾ ਭਰ ਪਿਆਰ ਕਿੱਥੋਂ ਲਿੱਤਾ ਈ? ਕਿਚ ਕਿਚ ਨਹੀਂ ਸੀ ਪੈ ਗਈ ਤੇਰੇ ਘਰ? ਸਗੋਂ ਸੁੱਖ ਸ਼ਾਂਤੀ ਰਹੀ ਹੈ।
ਮੈਂ ਤੇ ਘਰ ਦੇ ਵਿੱਚ ਰਿਹਾ ਹੀ ਨਹੀਂ।
ਕਿੰਨੇ ਵੇਖਿਆ? ਏਦਾਂ ਹੀ ਕਹਿਣਾ ਹੁੰਦਾ ਸੀ ਨਾ। ਕਿੰਨੇ ਵੇਖਿਆ ਮੰਮੀ? ਅੱਜ ਮੈਂ ਕਹਿੰਨੀ ਆਂ। ਤੂੰ ਪਤਾ ਕਿਉਂ ਲੈਣ ਆਇਆ ਮੈਂ?
ਖਰੀ ਖੋਟੀ ਗੱਲ ਸੁਣਾਵਾਂ? ਗੱਲ ਚੁੱਭਣੀ ਬੜੀ ਹੂੰ, ਪਰ ਸੱਚੀ ਕਵਾਂਗੀ। ਫਿਰ ਕੱਲ ਨੂੰ ਭਾਵੇਂ ਨਾ ਚੌਂ ਜਾਣਿਆਂ ਚ ਕਵੀਂ ਕਿ ਜ਼ਬਾਨ ਐਡੀ ਚਲਾ ਗਈ ਮੇਰੇ ਅੱਗੇ। ਮੌਕਾ ਵੇਖ ਕੇ ਗੱਲ ਪਲਟ ਕੇ ਮਾਰੇਗਾ ਮੇਰੇ ਅੱਗੇ। ਮੈਂ ਤਾਂ ਸੁਣ ਲਾਂਗੀ, ਜੇ ਮੈਂ ਸੁਣਾ ਸਕਦੀ ਹਾਂ, ਮੈਂ ਸੁਣ ਵੀ ਸਕਦੀ ਹਾਂ, ਇੰਨੀ ਹਿੰਮਤ ਰੱਖਦੀ ਹਾਂ। ਤੂੰ ਲੈਣ ਆਇਆ ਦੁਨੀਆਦਾਰੀ ਦੇ ਡਰ ਤੋਂ। ਸ਼ਹਿਰ 'ਚ ਤੇਰੇ ਭਾਜੀ ਨੂੰ ਜਿੰਨੇ ਜਾਣੇ ਜਾਣਦੇ ਆ ਨਾ, ਉਹਨਾਂ ਰਾਹੀਂ ਤੈਨੂੰ ਬਸ ਜ਼ਿਆਦਾ ਜਾਣ ਪਛਾਣ ਹੈਗੀ, ਹੋਰ ਤੇਰੀ ਕੋਈ ਆਪਣੀ ਇੰਨੀ ਜਾਣ ਪਛਾਣ ਨਹੀਂ ਹੈਗੀ। ਤੂੰ ਉਹ ਡਰ ਤੋਂ ਆਇਆ ਹੈ। ਖਰੇ ਲੋਕੀ ਕੀ ਕਹਿਣਗੇ, ਹਾਏ ਹਾਏ, ਸੇਵਕ ਨੇ ਆਪਣੀ ਮਾਂ ਘਰੋਂ ਕੱਢਤੀ, ਬੁੱਢਾ ਪਿਓ ਘਰੋਂ ਕੱਢਤਾ। ਆਹ ਜਿਹੜੀ ਗੱਲ ਹੈ ਨਾ, ਆਹ ਦੁਨੀਆ ਦੀ ਜਿਹੜੀ ਤੈਨੂੰ ਮਾਰਦੀ ਪਈ ਹੈ, ਰਿਸ਼ਤੇ ਨਾਤਿਆਂ ਦੀ ਜਿਹੜੀ ਮਾਰਨ ਦੀ ਹੈ, ਤੇਰੇ ਭਰਾ ਜੀ ਹੋਣੀ ਜਿਹੜੇ ਆਏ ਦੋ ਵਾਰੀ, ਤੇਰੀ ਸੱਸ ਆਈ ਕਿ ਦੁਨੀਆ ਨੂੰ ਗੱਲਾਂ ਨਾ ਕਰੇ ਕਿ ਲੈ ਬਈ ਆਪਣੀ ਧੀ ਦਾ ਘਰ ਖਰਾਬ ਕਰਕੇ ਆਈ ਹੈ। ਚੌਧਰਪੁਣਾ ਵੀ ਹੁੰਦਾ ਨਾ ਕਈਆਂ ਦਾ, ਕਈਆਂ ਨਨਾਣਾਂ ਦਾ ਹੁੰਦਾ ਹੈ, ਕਈਆਂ ਜਠਾਣੀਆਂ ਦਾ ਹੁੰਦਾ ਹੈ, ਕਈਆਂ ਸੱਸਾਂ ਦਾ ਹੁੰਦਾ ਹੈ। ਮੈਂ ਇੱਕ ਦਾ ਨਹੀਂ ਕਹਿੰਦੀ, ਸਾਰੇ ਰਿਸ਼ਤਿਆਂ 'ਚ ਕਿਤੇ ਨਾ ਕਿਤੇ ਚੌਧਰਪੁਣਾ ਹੁੰਦਾ ਹੈ। ਚੌਧਰਪੁਣਾ ਹੀ ਬੰਦੇ ਨੂੰ ਲੈ ਬਹਿੰਦਾ ਹੈ। ਬੋਲ ਦੇ, ਜੇ ਗੱਲ ਝੂਠੀ ਹੈ ਤੇ ਝੁਠਾ ਦੇ ਮੇਰੀ ਗੱਲ ਨੂੰ। ਲੈ ਮੈਂ ਬੈਠੀ ਹੂੰ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਦੁਨੀਆਦਾਰੀ ਦਾ ਕਰਕੇ ਲੈਣ ਆਇਆ। ਦੁਨੀਆਦਾਰੀ ਦਾ ਤੇ ਮੈਂ ਪਹਿਲਾਂ ਨਹੀਂ ਕਦੀ ਸੋਚਿਆ, ਹੁਣ ਸੋਚੂੰਗਾ? ਜੇ ਹੁਣ ਮੈਨੂੰ ਪਛਤਾਵਾ ਹੋਇਆ ਤੇ ਤੁਸੀਂ ਮੇਰੇ ਨਾਲ ਆਹ ਗੱਲਾਂ ਕਰਨ ਡਏ ਜੇ।
ਦੁਨੀਆਦਾਰੀ ਦੇ ਡਰ ਨੂੰ ਨਹੀਂ ਆਇਆ।
ਮੈਂ ਆਪਣੇ ਪਿਆਰ ਕਰਕੇ ਆਇਆ, ਆਪਣੀ ਮਾਂ ਦੇ ਪਿਆਰ ਕਰਕੇ ਆਇਆ।
15 ਦਿਨਾਂ ਬਾਅਦ ਹਿੰਮਤ ਪੂਰੀ ਆ ਗਈ। 15 ਦਿਨਾਂ ਪਹਿਲਾਂ ਤੇਰੀ ਜਨਾਨੀ ਆਈ ਸੀ, ਨਾਲ ਮਾਸੀ ਜੀ ਹੋਣੀ ਆਏ ਸੀ, ਨਾਲ ਭਾਈ ਹੋਣੀ ਵੀ ਆਏ ਸਨ। 15 ਦਿਨਾਂ ਬਾਅਦ ਚੰਗੀ ਤਰ੍ਹਾਂ ਪਿਆਰ ਉੱਭਰ ਕੇ ਆਇਆ, ਅੱਜ ਨਿਕਲ ਆਇਆ ਬਾਹਰ ਨੂੰ।
ਮੈਂ ਕਿਹੜੇ ਮੂੰਹ ਨਾਲ ਆਉਂਦਾ?
ਐਸੇ ਮੂੰਹ ਨਾਲ, ਜਿਸੇ ਮੂੰਹ ਨਾਲ ਮੂੰਹ ਨੂੰ ਬੋਲ ਕੇ ਮਾਂ ਨੂੰ ਕੱਢਿਆ ਬਾਹਰ ਕਿ ਜਾਂ ਵਰਤ ਲਾ ਉਹਦੇ ਨਾਲ ਤੇ ਜਾਂ ਵਰਤ ਲਾ ਮੇਰੇ ਨਾਲ। ਉਹ ਕਿਹੜੇ ਖੂਹ ਖਾਤੇ ਜਾਵੇ? ਉਹਦੇ ਲਈ ਤਾਂ ਦੋਨੋਂ ਇੱਕੋ ਹੀ ਆ। ਮਾਫੀ ਨਹੀਂ ਮੰਗਣੀ, ਮੇਰੇ ਅੱਗੇ ਹੱਥ ਨਾ ਜੋੜੀਂ। ਮੈਂ ਇੰਨੀ ਵੀ ਤਾਂ ਨਹੀਂ ਹੈਗੀ ਕਿ ਕਿਸੇ ਕੋਲੋਂ ਮਾਫੀ ਮੰਗਾ ਲਵਾਂ। ਮੈਂ ਤਾਂ ਖੁਦ ਪਾਪਾਂ ਦੀ ਪਤਾ ਨਹੀਂ ਕਿੰਨੀ ਕੁ ਬਣੀ ਹੋਈ ਆ ਪੋਟਲੀ। ਖਰੇ ਰੱਬ ਨੇ ਮੇਰਾ ਕਿੱਥੇ ਕਿੱਥੇ ਜਾ ਕੇ ਹਿਸਾਬ ਕਰਨਾ ਹੈ। ਮੈਂ ਕੌਣ ਹੁੰਦੀ ਤੁਹਾਡੇ ਕੋਲ ਮਾਫੀਆਂ ਮੰਗਾਉਣ ਵਾਲੀ? ਪਰ ਮੇਰੇ ਮਾਪਿਆਂ ਨੇ ਝੱਲਿਆ ਨਾ, ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦਾ। ਤੈਨੂੰ ਪਤਾ ਨਾ, ਪਾਪਾ ਤੁਰ ਫਿਰ ਨਹੀਂ ਪਾਉਂਦੇ ਠੀਕ ਤਰ੍ਹਾਂ, ਪਤਾ ਨਾ ਤੈਨੂੰ? ਤੈਨੂੰ ਉਸ ਰਾਤ ਨੀਂਦ ਕਿਵੇਂ ਆਈ ਸੀ? ਉਸ ਰਾਤ ਨੀਂਦ ਕਿਵੇਂ ਆਈ ਸੀ? ਜਿਨ੍ਹਾਂ ਨੂੰ ਸਰਦੀਆਂ ਦੇ ਵਿੱਚ ਥੱਲੇ ਵੀ ਗਰਮ ਕੰਬਲ ਚਾਹੀਦਾ ਤੇ ਉੱਪਰ ਵੀ ਰਜਾਈ ਨਾਲ ਕੰਬਲ ਚਾਹੀਦਾ, ਉਹ ਘਰੋਂ ਨਿਕਲ ਗਏ ਚਾਰ ਕੱਪੜੇ ਲੈ ਕੇ। ਤੈਨੂੰ ਉਸ ਰਾਤ ਨੀਂਦ ਕਿਵੇਂ ਆਈ? ਮੈਨੂੰ ਜਵਾਬ ਦੇ। ਕੋਈ ਤਾਂ ਜਵਾਬ ਹੋਏਗਾ।
ਨੀਂਦ, ਸੁੱਤਾ ਤੇ ਮੈਂ ਹੈ ਹੀ ਨਹੀਂ। ਉਹ ਨਹੀਂ ਸੁੱਤੇ ਨੂੰ ਪਤਾ ਨਹੀਂ ਮੈਨੂੰ ਕਿੰਨੇ ਦਿਨ ਹੋ ਗਏ ਹੋਣੇ, ਜਿੰਨੇ ਦੇਰ ਇਹ ਘਰੋਂ ਬਾਹਰ ਰਹੇ ਆ। ਤੁਸੀਂ ਮੈਨੂੰ ਹੁਣ ਗੱਲਾਂ ਕਰਨ ਡਏ ਜੇ। ਜੇ ਮੈਂ ਸਾਰਾ ਕੁਝ ਭੁੱਲ ਕੇ ਆਪਣੇ ਮਾਂ ਪਿਓ ਨੂੰ ਲੈਣ ਆ ਗਿਆ ਤੇ ਮੈਂ ਕੋਈ ਗਲਤ ਕਰਨ ਡਿਆ? ਦੱਸੋ ਮੈਨੂੰ ਇਸ ਗੱਲ ਦਾ ਜਵਾਬ।
ਸਹੀ ਵੀ ਕੀ ਕਰਨ ਡਏ ਆ? ਸਹੀ ਵੀ ਕੀ ਕਰਨ ਡਏ ਆ?
ਉਹਨਾਂ ਨੂੰ ਹੱਸਦੇ ਵੇਸਦੇ ਉਹਨਾਂ ਨੂੰ ਨਾ ਤੂੰ ਬਲੈਕਮੇਲ ਕਰਨ ਦਿਆ, ਪਤਾ ਨਾ ਤੇਰੇ ਬਿਨਾਂ ਰਹਿੰਦੇ ਨਹੀਂ, ਤਾਂ ਕਰਕੇ ਜਾਊਂਗਾ, ਮਾਂ ਘੁੱਟ ਕੇ ਗਲ ਲਾ ਲੇਗੀ, ਭੈਣ ਦਾ ਕੀ ਵੱਸ ਚੱਲੇਗਾ। ਮੈਂ ਵੈਸੇ ਵੀ ਵੱਸ ਨਹੀਂ ਚਲਾਉਣ ਨੂੰ ਇੱਥੇ ਬੈਠੀ ਹੋਈ, ਨਾ ਮੈਂ ਉਹਨਾਂ ਨੂੰ ਰੋਕ ਟੋਕ ਕਰ ਸਕਦੀ ਆ, ਨਾ ਮੈਂ ਤੈਨੂੰ ਕੁਝ ਕਹਿ ਸਕਦੀ ਆ। ਆਪਾਂ ਤਾਂ ਆਪਣਾ ਫਰਜ਼ ਪੂਰਾ ਕਰਨਾ ਹੈ।
ਮੇਰੀ ਗੱਲ ਸੁਣੋ, ਮੈਂ ਆਇਆ ਪਿਆਰ ਕਰਕੇ, ਕੋਈ ਇਹਨਾਂ ਦੇ ਨਾਂ ਤੇ ਜ਼ਮੀਨ ਜਾਇਦਾਦ ਨਹੀਂ ਲੱਗੀ ਜਿਹਦੇ ਕਰ ਲਾਲਚ ਨੂੰ ਮੈਂ ਇੱਥੇ ਤੁਰਿਆ ਆਇਆ। ਤੇ ਰਹੀ ਗੱਲ ਦੁਨੀਆਦਾਰੀ ਦੀ, ਘਰੋਂ ਮੈਂ ਉਦੋਂ ਚੱਲ ਚੱਲਿਆ ਸੀ ਨਾ, ਆਪਣੇ ਮਾਂ ਪਿਓ ਕਰਕੇ ਮੈਂ ਨਹੀਂ ਗਿਆ।
ਮੈਨੂੰ ਪਤਾ ਹੈ।
ਜਾਣ ਨੂੰ ਮੈਂ ਜਾ ਸਕਦਾ ਸੀ, ਤੇ ਮੈਨੂੰ ਉੱਥੇ ਕਿਹੜਾ ਜਾਣਦਾ ਏ? ਮੈਂ ਤਾਂ ਕੁਝ ਵੀ ਕਹਿ ਸਕਦਾ ਜੇ ਕਿਤੇ ਮੈਂ ਚੱਲ ਜਾਣਾ ਵੀ ਮੈਂ ਕੱਲਾ ਹਾਂ, ਵੀ ਮੈਨੂੰ ਤਾਂ ਕੋਈ ਹੈ ਹੀ ਨਹੀਂ ਇਹਨਾਂ ਦਾ। ਜੇ ਮੈਨੂੰ ਪਛਤਾਵਾ ਹੈ ਤਾਂ ਤੁਸੀਂ ਅੱਜ ਮੇਰੇ ਨਾਲ ਏਦਾਂ ਗੱਲਾਂ ਕਰਨ ਦੇ ਜੀ।
ਕਰਨੀ ਆਈ, ਕਰਨੀ ਆਈ, ਤੇਰੇ ਸਾਹਮਣੇ ਕਰਨੀ ਆ, ਤੇਰੇ ਸਹੁਰੇ ਪਰਿਵਾਰ ਦੇ, ਆਪਣੇ ਸਹੁਰੇ ਪਰਿਵਾਰ ਦੇ, ਤੇਰੀ ਜਨਾਨੀ ਦੇ ਸਾਹਮਣੇ, ਸਾਰਿਆਂ ਦੇ ਵਿੱਚ ਬਹਿ ਕੇ ਗੱਲ ਕਰਨੀ ਆ। ਓਹਲੇ ਹੋ ਕੇ ਗੱਲ ਨਹੀਂ ਮੈਂ ਕਰਨ ਦੇਈ।
ਬਸ ਕਰ ਅੰਜੂ, ਬਸ।
ਕਿਵੇਂ ਬਸ ਕਰਦਾ ਮੰਮੀ, ਕਿਵੇਂ ਬਸ ਕਰਦਾ? ਐਨੇ ਨਹੀਂ ਵੇਖਿਆ ਤੁਹਾਨੂੰ, ਐਨੇ ਨਹੀਂ ਤੁਹਾਨੂੰ ਉਸ ਟਾਈਮ ਵੇਖਿਆ। ਤੁਹਾਡੇ ਹੱਥ 'ਚ ਸੁੱਕੀ ਰੋਟੀ ਮੈਂ ਵੇਖੀ ਸੀ। ਤੁਹਾਨੂੰ ਜਦੋਂ ਬੰਦਾ ਨਾ ਆਪਣੇ ਡੱਬੇ 'ਚ ਰੋਟੀ ਜੂਠੀ ਕੱਢ ਕੇ ਦਿੰਦਾ ਸੀ ਨਾ, ਲੋ ਖਾ ਲਓ, ਤਾਂ ਤੁਸੀਂ ਡੈਡੀ ਦੇ ਮੂੰਹ 'ਚ ਗਰਾਈਆਂ ਪਾਉਂਦੇ ਸੀ ਨਾ, ਮੈਂ ਵੇਖਿਆ।
ਅੰਜੂ, ਬਸ।
ਐਨੇ ਨਹੀਂ ਵੇਖਿਆ।
ਬਸ ਕਰ ਅੰਜੂ।
ਤੈਨੂੰ ਆਪਣੇ ਮੂੰਹ 'ਚੋਂ ਗਰਾਈਆਂ ਕੱਢ ਕੇ ਖਵਾਉਣ ਵਾਲੀ ਨਾ ਲੋਕਾਂ ਦੀ ਜੂਠੀ ਚੀਜ਼ ਫੜ ਕੇ ਖਾਣ ਡਈ ਸੀ। ਕਿੱਥੇ ਸੀ ਤੂੰ? ਕਿੱਥੇ ਸੀ, ਦੱਸ ਨਾ ਮੈਨੂੰ। ਸ਼ਰਮ ਆਂਦੀ ਮੈਨੂੰ ਇਹ ਸੋਚ ਕੇ, ਤੂੰ ਭਰਾ ਹੀ ਹੈ ਨਾ ਮੇਰਾ। ਵਿਆਹ ਹੀ ਕੀਤਾ ਸੀ ਨਾ ਮੈਂ, ਨਿਕਲ ਤਾਂ ਨਹੀਂ ਗਈ ਸੀ ਕਿਸੇ ਨਾਲ, ਜੋ ਐਸੇ ਚੀਜ਼ ਦਾ ਬਦਲਾ ਮੇਰੇ ਮਾਪਿਆਂ ਨਾਲ ਲਿੱਤਾ ਹੀ। ਮੈਂ ਉਹਦੇ ਨਾਲ ਕਸੂਰ ਨਹੀਂ ਕੱਢਣਾ, ਕਹਿੰਦੇ ਬਗਾਨੀ ਧੀ ਦਾ ਕੀ ਕਸੂਰ? ਕਸੂਰ ਤਾਂ ਆਪਣਿਆਂ ਦਾ ਹੁੰਦਾ ਹੈ, ਜਿਹੜਾ ਮਗਰ ਲੱਗ ਜਾਂਦੇ ਨੇ।
ਮੈਂ ਕਹਿਣ ਡਿਆ ਮੇਰਾ ਕਸੂਰ ਹੀ।
ਤੇ ਫਿਰ ਅਗਲੀ ਦਾ ਕੀ ਕਸੂਰ ਹੈ? ਮੈਂ ਕਿਉਂ ਅਗਲੀ ਨਾਲ ਰੋਸਾ ਰੱਖਾਂ?
ਰੋਸਾ ਤੇ ਮੈਨੂੰ ਉਸ ਦਿਨ ਇਹ ਚੀਜ਼ ਦਾ ਹੈ ਕਿ ਮੇਰੇ ਤੋਂ ਬਿਨਾਂ ਪੁੱਛੇ ਸਾਰਾ ਕੁਝ ਕਰ ਲਿਆ ਤੁਸੀਂ।
ਫਿਰ?
ਰਹੀ ਗੱਲ ਵਿਆਹ ਦੀ, ਇੱਕ ਵਾਰੀ ਨਹੀਂ ਮੈਨੂੰ ਦੱਸਣਾ ਜ਼ਰੂਰੀ ਸਮਝਿਆ ਤੁਸੀਂ।
ਵਾਹ ਏ ਤੇਰੇ ਸਦਕੇ ਜਾਵਾਂ, ਪਰਦੇ ਪਾਵੇ ਕੋਈ, ਇਲਜ਼ਾਮ ਫੇਰ ਅੱਜ ਸਾਡੇ ਉੱਤੇ ਆ ਗਿਆ ਆਪਣੀ ਪਹਿਲੀ ਗੱਲ ਤੇ।
ਮੈਂ ਪਹਿਲੀ ਗੱਲ ਤੇ ਨਹੀਂ ਆਇਆ, ਜੇ ਤੁਸੀਂ ਮੈਨੂੰ ਇੰਨੀਆਂ ਗੱਲਾਂ ਸੁਣਾਉਣੇ, ਮੈਂ ਤੁਹਾਨੂੰ ਦੱਸਣ ਡਿਆ ਤੁਹਾਨੂੰ। ਹੁਣ ਵੀ ਤੇ ਕਸੂਰ ਤੁਸੀਂ ਉਹਦਾ ਹੀ ਕੱਢਣਾ ਕਿ ਉਹਨੇ ਨਹੀਂ ਦੱਸਿਆ।
ਮੈਂ ਨਹੀਂ ਕਿਸੇ ਦਾ ਕੱਢਦੀ।
ਤੇ ਫਿਰ ਮੈਨੂੰ ਉਦੋਂ ਕਿਹਨੇ ਦੱਸਿਆ? ਕਿਸੇ ਨੇ ਨਹੀਂ ਦੱਸਿਆ ਮੈਨੂੰ।
ਤੇਰੀ ਘਰ ਦੀ ਨੇ ਦੱਸਣਾ ਸੀ, ਸਾਰਾ ਕੁਝ ਤੇਰੀ ਮਨਜ਼ੂਰੀ ਨਾਲ ਆਇਆ, ਇਹੀ ਕੰਨੀ ਆਵਾਜ਼ ਪਈ ਸੀ।
ਤੇ ਸੇਵਕ
ਮੈਂ ਨਾ ਪੁਰਾਣੀਆਂ ਗੱਲਾਂ ਨਾ ਛੇੜੀਂ।
ਤੇ ਪੁਰਾਣੀਆਂ ਗੱਲਾਂ ਤੁਸੀਂ ਛੇੜਨ ਡੇ ਜੀ, ਮੈਂ ਨਹੀਂ ਛੇੜਨ ਡਿਆ। ਮੈਂ ਸਾਰਾ ਕੁਝ ਭੁੱਲ ਕੇ ਆਪਣੇ ਮਾਂ ਪਿਓ ਨੂੰ ਲੈਣ ਆਇਆ ਇੱਥੇ।
ਸੇਵਕ, ਇੱਕ ਵਾਰੀ ਕੈਮਰੇ 'ਚ ਵੇਖਦਾ ਤਾਂ ਸਹੀ ਕਿ ਗੱਲ ਸ਼ੁਰੂ ਕਿੰਨੇ ਕੀਤੀ ਸੀ, ਗੱਲ ਕੀਤੀ ਕਿੰਨੇ ਸੀ।
ਕੀ ਵੇਖਦਾ ਭਾਬੀ, ਕੀ ਵੇਖਦਾ ਕੈਮਰੇ ਦੇ ਵਿੱਚ ਜਦੋਂ ਪਰਦਾ ਹੀ ਕਰਤਾ।
ਚੁੱਪ ਕਰ ਜਾਓ ਮੰਮੀ। ਰੋਵੋ ਨਾ।
ਅਤੇ ਕਰਤਾ ਤੇ ਕੈਮਰੇ ਤੇ ਤੇਰੇ ਸਾਹਮਣੇ ਸੀ ਅੱਖਾਂ ਦੇ।
ਉਹ ਤਾਂ ਤੂੰ ਹੀ ਲਵਾਏ ਸੀ, ਆਪਣੇ ਘਰ 'ਚ ਹੀ ਲਵਾਏ ਸੀ। ਜਦੋਂ ਮਰਜ਼ੀ ਕੱਢ ਕੇ ਵੇਖਦਾ ਕਿ ਹਾਂ, ਕੀ ਗੱਲ, ਮੇਰੀ ਜਨਾਨੀ ਦੇ ਜਿਹੜੀ ਗੱਲਾਂ ਕੀਤੀਆਂ, ਕੀ ਉਹ ਸੱਚ ਹੈ ਕਿ ਮੇਰੀ ਮਾਂ ਤਾਂ ਨਹੀਂ ਕਿਤੇ ਸੱਚ।
ਹੋ ਗਈ ਗਲਤੀ ਮੇਰੇ ਕੋਲ, ਕਿੰਨੀ ਵਾਰੀ ਮਾਫੀ ਮੰਗਾ ਕੋ ਤੇ ਤੁਹਾਡੇ ਵੀ ਪੈਰੀ ਪੈ ਨਾ ਦੀਦੀ, ਤੁਹਾਡੇ ਵੀ ਪੈਰੀ ਪੈ ਨਾ ਮੈਂ।
ਪੈਰੀ ਪੈਣ ਦੀ ਨਹੀਂ ਲੋੜ, ਪਰ ਅਸੀਂ ਇਹ ਚਾਹੁੰਦੇ ਆ ਕਿ ਕੱਲ ਨੂੰ ਦੁਬਾਰਾ ਉਹ ਗਲਤੀ ਜਿਹੜੀ ਹੈ ਦੁਬਾਰਾ ਨਾ ਦੁਹਰਾਈ ਜਾਏ।
ਹੋ ਜੂਗੀ ਦੁਬਾਰਾ ਗਲਤੀ, ਜਦੋਂ ਸਾਨੂੰ ਇਹ ਚੀਜ਼ਾਂ ਦਾ ਪਛਤਾਵਾ ਹੀ ਹੋ ਗਿਆ, ਦੱਸੋ ਮੈਨੂੰ, ਫਿਰ ਅਸੀਂ ਗਲਤੀ ਇਹ ਕਿਉਂ ਕਰਾਂਗੇ?
ਚੱਲ ਅੰਜੂ, ਛੱਡ ਹੁਣ ਪਿਛਲੀਆਂ ਗੱਲਾਂ ਨੂੰ, ਮਿੱਟੀ ਪਾ ਤੇ ਅੱਗੇ ਦੀ ਜ਼ਿੰਦਗੀ ਜਿਹੜੀ ਹੈ ਨਾ ਸੋਹਣੀ ਬਣਾਈ।
ਹਾਂਜੀ ਦੀਦੀ, ਜੋ ਹੋ ਗਿਆ ਉਹਨੂੰ ਖਤਮ ਕਰ ਦਿਓ ਇੱਥੇ ਹੀ।
ਛੱਡਤਾ ਸਿਮਰਤ, ਛੱਡਤਾ, ਮੈਂ ਤਾਂ ਸਭ ਕੁਝ ਛੱਡਤਾ।
ਜੇ ਸਾਰਾ ਕੁਝ
ਛੋਟੀ ਹੋਣ ਦੇ ਵੀ ਰਿਸ਼ਤੇ 'ਚ ਮੈਂ ਤੈਨੂੰ ਭਾਬੀ ਜੀ ਕਰਕੇ ਕਹਿੰਨੀ ਸਾਂ, ਇਹਨੇ ਕਦੀ ਸਮਝਿਆ ਹੀ ਨਹੀਂ। ਸਾਗਰ ਦੇ ਬਾਰੇ ਇੰਨੀਆਂ ਬੁਰਾਈਆਂ, ਇੰਨਾ ਕੁਝ ਕਹਿੰਦਾ ਰਿਹਾ, ਮਾਂ ਨਾਲ ਈਰਖਾ ਹਰ ਗੱਲੋਂ ਕੀਤੀ, ਰੰਜਿਸ਼ ਘਰ 'ਚ ਪਾ ਲਈ। ਸਮਝ ਨਹੀਂ ਆਈ ਕਿ ਤੇਰੇ ਕੀ ਅਕਲ ਤੇ ਇੰਨਾ ਪਰਦਾ ਪੈ ਗਿਆ। ਪਰ ਆਪਣੀਆਂ ਪੁਰਾਣੀਆਂ ਆਦਤਾਂ ਨਹੀਂ ਆਪਾਂ ਛੱਡੀਆਂ। ਜੇ ਤੂੰ ਉਹਦੀਆਂ ਆਦਤਾਂ ਪਿੰਡ ਵਾਲੀਆਂ ਹੁਣ ਤੱਕ ਨਹੀਂ ਛੱਡੀਆਂ, ਮੈਂ ਕਿੱਦਾਂ ਯਕੀਨ ਕਰਾਂ ਕਿ ਜੋ ਕੁਝ ਪਿੱਛੇ ਹੋਇਆ ਤੂੰ ਛੱਡ ਦੇਂਗਾ? ਮੰਮੀ, ਬਸ ਕਰੋ, ਕਿਉਂ ਰੋਂਦੇ ਪਏ ਹੋ?
ਦੀਦੀ,
ਮੇਰਾ ਹੱਕ ਹੈ ਇਹਦੇ ਨਾਲ ਗੱਲ ਕਰਨ ਦਾ। ਇਹਦਾ ਹੀ ਨਹੀਂ ਇਕੱਲੇ ਦਾ ਹੱਕ ਹੈਗਾ ਮੈਨੂੰ ਚਾਰ ਗੱਲਾਂ ਸੁਣਾਉਣ ਦਾ, ਮੈਂ ਵੀ ਸੁਣਾ ਸਕਦੀ ਹਾਂ।
ਤੇ ਜੇ ਤੁਹਾਡਾ ਹੱਕ ਬਣਦਾ ਤੇ ਮੈਂ ਚੁੱਪ ਕਰਕੇ ਸੁਣਨ ਡਿਆ। ਮੈਨੂੰ ਪਤਾ ਮੈਂ ਗਲਤ ਆ। ਪਰਦਾ ਪੈਂਦਾ ਨਾ ਪਰਦਾ, ਦੱਸੋ ਮੈਨੂੰ, ਪਾਲਣ ਪੋਸ਼ਣ ਵਾਲੀ ਤੋਂ ਜ਼ਿਆਦਾ ਜ਼ਰੂਰੀ ਮੈਨੂੰ ਉਹ ਹੋ ਗਿਆ ਜਿਹਨੇ ਮੈਨੂੰ ਸਟੈਂਡ ਕੀਤਾ।
ਸਟੈਂਡ ਤਾਂ ਬੰਦਾ ਉਦੋਂ ਹੁੰਦਾ ਨਾ ਜਦੋਂ ਜ਼ਮੀਨ ਵੀ ਨਾ ਉਪਜਾਊ ਹੋਵੇ, ਤਾਂ ਹੀ ਉਹਦੇ ਤੇ ਸਭ ਕੁਝ ਲੱਗਦਾ ਹੈ।
ਮੈਂ ਸਮਝਦਾ ਇਹ ਚੀਜ਼, ਪਰ ਇਸ ਚੀਜ਼ ਦੀ ਸਮਝ ਮੈਨੂੰ ਹੁਣ ਆਈ ਆ।
ਆ ਗਈ ਨਾ?
ਤੇ ਜੇ ਇਸ ਚੀਜ਼ ਦੀ ਸਮਝ ਆਈ ਤੇ ਮੈਂ ਆਪਣੇ ਮਾਪਿਆਂ ਨੂੰ ਲੈਣ ਆ ਗਿਆ, ਜੇ ਮੈਨੂੰ ਪਛਤਾਵਾ ਹੋਇਆ ਤੇ।
ਲੈ ਜਾ ਫਿਰ, ਮੈਂ ਕਦੋਂ ਰੋਕਿਆ?
ਏਦਾਂ ਨਹੀਂ।
ਤੇਰੀ ਸਹਿਮਤੀ ਤੋਂ ਬਿਨਾਂ ਕਿਵੇਂ ਲੈ ਜਾਏਗਾ? ਏਦਾਂ ਥੋੜੀ।
ਮੈਂ ਲੈ ਕੇ ਜਾਣਾ ਜਿੰਨਾ ਚਿਰ ਤੁਹਾਡੀ ਸਹਿਮਤੀ ਨਾ ਹੋਈ। ਉੱਪਰੋਂ ਉੱਪਰੋਂ ਤੁਸੀਂ ਜੋ ਮਰਜ਼ੀ ਕਹੀ ਚੱਲੋ, ਜਦੋਂ ਤੁਹਾਡੇ ਮਨ ਦੇ ਵਿੱਚ ਅਜੇ ਵੀ ਇਹੋ ਚੱਲਣ ਡਿਆ ਕਿ ਨਹੀਂ, ਮੈਂ ਨਹੀਂ ਭੇਜਣਾ, ਜਿੰਨਾ ਚਿਰ ਤੁਹਾਡਾ ਮਨ ਨਾ ਮੰਨੂਗਾ ਨਾ, ਮੈਂ ਨਹੀਂ ਲੈ ਕੇ ਜਾਣੇ, ਬੈਠਾ ਇੱਥੇ ਮੈਂ।
ਤੇ ਬਹਿ ਜਾ ਤੂੰ ਵੀ, ਤੇਰੇ ਬਹਾਨੇ ਮੇਰੀ ਮਾਂ ਤਾਂ ਮੇਰੇ ਕੋਲ ਬਹੇਗੀ।
ਨਾਲੇ ਤੂੰ ਵੀ ਬਹਿ ਜਾਏਂਗਾ।
ਸੇਵਕ, ਹਰ ਰਿਸ਼ਤਾ ਮਿਲ ਜਾਂਦਾ ਈ ਦੁਨੀਆ 'ਚ। ਤੂੰ ਕਮਾ ਕੇ ਵੀ ਕਮਾ ਲਏਗਾ ਸਭ ਕੁਝ, ਕਹਿਣਾ ਨਹੀਂ ਚਾਹੀਦਾ। ਜਨਾਨੀ ਵੀ ਦੂਜੀ ਮਿਲ ਜਾਂਦੀ, ਬੱਚੇ ਵੀ ਮਿਲ ਜਾਂਦੇ ਈ। ਨਹੀਂ ਮਿਲਦੇ ਜੱਗ ਦੇ ਤੇ ਮਾਪੇ ਨਹੀਂ ਮਿਲਦੇ।
ਮਾਂ ਪਿਓ ਨਹੀਂ ਮਿਲਦੇ।
ਕੁਝ ਵੀ ਹੋ ਜੇ, ਰੁੱਸ ਜੋ, ਆਪ ਨਿਕਲ ਜੋ, ਨਾ ਕਿ ਜਵਾਨ ਤੇ ਨਾ ਤੇ ਬੁੱਢੇ ਬੁੱਢੀ, ਇਹਨਾਂ ਨੂੰ ਕਦੀ ਘਰੋਂ ਨਾ ਕੱਢੋ। ਤੁਹਾਡੇ ਲਈ ਉਹਨਾਂ ਨੇ ਦਰ ਦਰ ਧੱਕੇ ਖਾਦੇ ਹੁੰਦੇ ਨੇ, ਉਹਨਾਂ ਨੂੰ ਨਹੀਂ ਕਦੀ ਕੁਝ ਕਹਿਣਾ।
ਜਿੱਦਾਂ ਦੇ ਮਰਜ਼ੀ ਆ ਨਾ, ਮਾਂ ਪਿਓ ਦਾ ਹੱਥ ਨਾ ਸਿਰ ਤੇ ਹੋਣਾ ਬੜਾ ਜ਼ਰੂਰੀ ਆ।
ਦਿਖਦਾ ਨਹੀਂ ਤੈਨੂੰ ਹੁਣ ਮਾਂ ਰੋਣ ਡਈ ਹੈ, ਹੈਂ?
ਅੱਛਾ, ਭਰਾ ਨਹੀਂ ਰੋਂਦਾ ਦਿਖਣ ਡਿਆ?